ਕਹਾਣੀ ਸਾਂਝੀਆਂ ਛਾਵਾਂ, ਭਾਗ ਦੂਜਾ। ਸ਼ਹਿਰ ਦੀਆਂ ਚਮਕਦਾਰ ਰਾਤਾਂ। ਨਿਮਰਤਾ ਨੂੰ ਹੋਸ਼ ਆਇਆ ਤਾਂ ਉਹ ਇੱਕ ਅਜੀਬ ਜਿਹੀ ਜਗ੍ਹਾ 'ਤੇ ਸੀ। ਇੱਕ ਪੁਰਾਣਾ ਘਰ, ਜਿੱਥੇ ਬਾਹਰੋਂ ਚਮਕਦਾਰ ਲਾਈਟਾਂ ਦੀ ਚਮਕ ਸੀ, ਪਰ ਅੰਦਰ ਹਵਾ ਵੀ ਡਰਾਉਣੀ ਲੱਗਦੀ ਸੀ। ਉਹ ਡਰੀ ਹੋਈ ਸੀ। ਉਹਨੇ ਦੇਖਿਆ ਕਿ ਇੱਕ ਔਰਤ ਆ ਕੇ ਕਹਿ ਰਹੀ ਸੀ, "ਬੱਚੀਏ, ਹੁਣ ਇਹੀ ਤੇਰਾ ਨਵਾਂ ਘਰ ਏ।" ਉਹ ਔਰਤ ਕਮਲਾ ਮਾਸੀ ਸੀ, ਜੋ ਸ਼ਹਿਰ ਵਿੱਚ ਗਰੀਬ ਧੀਆਂ ਨੂੰ ਨੌਕਰੀ ਦੇ ਨਾਂ 'ਤੇ ਫੜ ਕੇ ਲਿਆਉਂਦੀ ਸੀ। ਪਰ ਇਹ ਨੌਕਰੀ ਏਦਾਂ ਦੀ ਨਹੀਂ ਸੀ ਜਿਹਦੀ ਨਿਮਰਤਾ ਨੇ ਕਦੇ ਕਲਪਨਾ ਵੀ ਕੀਤੀ ਹੋਵੇ। ਕਮਲਾ ਨੇ ਨਿਮਰਤ ਨੂੰ ਇੱਕ ਨਵੀਂ ਪਹਿਚਾਣ ਦੇ ਦਿੱਤੀ। ਨੀਲਮ ਹੁਣ ਉਸ ਨੂੰ ਆਪਣੇ ਘਰ, ਮਾਂ-ਪਿਓ ਤੇ ਆਪਣੇ ਨਾਮ ਤੋਂ ਵੀ ਦੂਰ ਕਰ ਦਿੱਤਾ ਗਿਆ। ਪਰ ਨਿਮਰਤ ਨੇ ਆਪਣੇ ਮਨ ਵਿੱਚ ਇੱਕ ਚਿੰਗਾਰੀ ਜਗਾ ਲਈ ਸੀ: ਇੱਕ ਦਿਨ ਮੈਂ ਇਹ ਨਰਕ ਤੋਂ ਨਿਕਲਾਂਗੀ ਤੇ ਆਪਣੀ ਮਾਂ ਦੀ ਗੋਦ ਵਿੱਚ ਵਾਪਸ ਜਾਵਾਂਗੀ। ਉਸ ਰਾਤ ਕਮਰੇ ਦੀ ਖਿੜਕੀ ਦੇ ਪਾਰ ਚੰਨ ਚਮਕ ਰਿਹਾ ਸੀ। ਨਿਮਰਤ ਨੇ ਅੱਖਾਂ ਵਿੱਚ ਹੰਝੂ ਲਿਆ ਕੇ ਦੇਖਿਆ, "ਮਾਂ, ਕੀ ਤੂੰ ਅਜੇ ਵੀ ਮੇਰੇ ਲਈ ਰੋ ਰਹੀ ਏਂ?" ਅਗਲਾ ਭਾਗ ਤੀਜਾ, ਸੱਚ ਤੇ ਸਾਵਧਾਨੀ, ਜਿੱਥੇ ਨਿਮਰਤ ਕਿਸੇ ਆਪਣੇ ਵਰਗੇ ਨੂੰ ਮਿਲਦੀ ਹੈ ਜੋ ਉਸਦੀ ਜ਼ਿੰਦਗੀ ਬਦਲ ਸਕਦਾ ਹੈ। ਅਗਲੇ ਭਾਗ ਵਿੱਚ।